ਨਾਮ ਮੇਰਾ ਜਗਸੀਰ ਸਿੰਘ ਹੈ ਜੀ।
ਜਗਸੀਰ, ਕੀ ਕਹਿਣਾ ਚਾਹੋਗੇ ਜਿਹੜਾ ਪਤੰਗ ਤੇ ਪਾਬੰਦੀ ਲੱਗੀ ਹੈ ਪਿੰਡ 'ਚ?
ਚਾਈਨਾ ਡੋਰ ਤੇ ਪਾਬੰਦੀ ਲਾਉਣ ਦੀ ਬਜਾਏ ਪਤੰਗਬਾਜ਼ੀ ਦੀ ਪਾਬੰਦੀ ਲਾਤੀ ਜੀ ਅਸੀਂ। ਚਾਈਨਾ ਡੋਰ ਵਿਕਣੀ ਨਹੀਂ ਜਦੋਂ ਪਤੰਗ ਹੀ ਨਹੀਂ ਚੜ੍ਹਨੀ ਜੀ। ਇਹਦੇ ਮੱਦੇਨਜ਼ਰ ਅਸੀਂ ਚਾਈਨਾ ਡੋਰ ਦੇ ਨਾਲ ਨੁਕਸਾਨ ਜ਼ਿਆਦਾ ਹੋ ਰਹੇ ਸੀ, ਅਸੀਂ ਪਤੰਗਬਾਜ਼ੀ ਦੀ ਪਾਬੰਦੀ ਲਾਤੀ।
ਕੀ ਫੈਸਲਾ ਕੀਤਾ ਗ੍ਰਾਮ ਪੰਚਾਇਤ ਨੇ?
ਗ੍ਰਾਮ ਪੰਚਾਇਤ ਨੇ ਪੂਰਾ ਵਧੀਆ ਫੈਸਲਾ ਲਿੱਤਾ ਜੀ। ਇਹ ਕਹਿੰਦੇ ਵੀ ਜਿਹੜਾ ਪਤੰਗ ਚੜਾਊਗਾ ਉਹ 'ਤੇ ਪਾਬੰਦੀ ਹੈ, ਜਿਹੜਾ ਦੁਕਾਨਦਾਰ ਵੇਚੂਗਾ ਉਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਈ ਜਾਊਗੀ ਜੀ।
ਇਹ ਹੋਰ ਵੀ ਅੱਗੇ ਆਉਣਾ ਚਾਹੀਦਾ ਲੋਕਾਂ ਨੂੰ, ਤੁਹਾਨੂੰ ਲੱਗਦਾ?
ਹਾਂ, ਦੂਜੀਆਂ ਪੰਚਾਇਤਾਂ ਨੂੰ ਜੀ ਵੀ ਮਤੇ ਪਾਉਣੇ ਚਾਹੀਦੇ ਨੇ ਜੀ।
ਇਹੀ ਹੱਲ ਹੈ ਜੀ ਇਹਦਾ, ਹੋਰ ਕੋਈ
ਕਿਹੜਾ ਪਿੰਡ ਹੈ ਤੇ ਕੀ ਫੈਸਲਾ ਕੀਤਾ ਹੈ ਜੀ?
ਪਿੰਡ ਭੈਣੀ ਚੂੜਾ ਜੀ, ਜ਼ਿਲ੍ਹਾ ਬਠਿੰਡਾ ਦਾ, ਯਾਨੀ ਕਿ ਲਾਸਟ ਹੈ ਮਾਨਸਾ ਪੈ ਜਾਂਦਾ ਜੀ। ਇਹ ਸਾਡੇ ਪਿੰਡ ਦੇ ਵਿੱਚ ਜਿਹੜੀ ਕਿ ਹਾਦਸੇ ਹੁੰਦੇ ਹੈਗੇ ਪਤੰਗ ਤੋਂ, ਉਸ ਪਤੰਗ ਤੋਂ ਹਾਦਸਿਆਂ ਤੋਂ ਖਬਰਾਂ ਤੁਹਾਡੇ ਚੈਨਲਾਂ ਰਾਹੀਂ ਸੁਣ ਕੇ ਅਸੀਂ ਪਿੰਡ ਨੇ, ਯਾਨੀ ਕਿ ਇਹ ਨਗਰ ਨੇ ਫੈਸਲਾ ਕੀਤਾ, ਨਗਰ ਪੰਚਾਇਤ ਨੇ, ਵੀ ਆਪਾਂ ਇਹਨਾਂ ਹਾਦਸਿਆਂ ਨੂੰ ਰੋਕੀਏ, ਯਾਨੀ ਕਿ ਆਪਦੇ ਪਿੰਡ ਦੀ ਸ਼ੁਰੂਆਤ ਕਰਕੇ। ਆਪਦੇ ਪਿੰਡ ਤੋਂ ਸ਼ੁਰੂਆਤ ਇਸ ਕਰਕੇ ਕੀਤੀ ਕਿ ਮਤਾ ਪਾਇਆ, ਮਤਾ ਪਾ ਕੇ ਉਸ ਨੂੰ ਅਨਾਊਂਸਮੈਂਟ ਕਰਕੇ ਲਾਗੂ ਕੀਤਾ। ਲੋਕਾਂ ਨੇ ਯਾਨੀ ਕਿ ਐਡਾ ਸਹਿਯੋਗ ਦਿੱਤਾ, ਬੱਚਾ ਕੋਈ ਵੀ ਉਦੋਂ ਦਾ ਕੋਠਿਆਂ ਦੇ ਪਤੰਗ ਨਹੀਂ ਚੜਾਉਂਦਾ ਮਿਲੂ ਸਾਡੇ ਆਸੇ ਪਾਸੇ ਜੀ।
ਕੀ ਲਿਖਿਆ ਕੀ ਮਤੇ 'ਚ?
ਮਤੇ 'ਚ ਇਹ ਲਿਖਿਆ ਵੀ ਜੇਕਰ ਕੋਈ ਅੱਜ ਤੋਂ ਬਾਅਦ ਦੁਕਾਨਦਾਰ ਜਾਂ ਕੋਈ ਪਤੰਗ ਚੜਾਊਗਾ ਜਾਂ ਦੁਕਾਨਦਾਰ ਵੇਚੂਗਾ ਇਹ ਸਮੱਗਰੀ ਪਤੰਗ ਨਾਲ ਮਿਲਦੀ ਜੁਲਦੀ, ਤਾਂ ਉਸ ਤੇ ਇੱਕ ਪਿੰਡ ਪੱਧਰੀ ਜੋ ਕੋਈ ਹੁੰਦੀ ਹੈ ਜਾਂ ਆਮ ਆਪਾਂ ਕਹਿ ਦਿੰਦੇ ਹਾਂ ਭਰਪੇ ਤੌਰ ਤੇ ਕਾਰਵਾਈ ਜੀ, ਯਾਨੀ ਕਿ ਉਹ ਇੱਕ ਵੀ ਬੇਨਤੀ ਤੌਰ ਤੇ ਕਿਹਾ ਇਹਨਾਂ ਨੂੰ ਵੀ ਭਾਈ ਇਹ ਨਾ ਵੇਚਿਓ, ਤੇ ਉਹਨਾਂ ਨੇ ਸਹਿਯੋਗ ਦਿੱਤਾ ਵੀ ਕਹਿੰਦੇ ਨਹੀਂ ਵੇਚ।
ਪਾਬੰਦੀ ਹੈ ਪੂਰੀ?
ਹਾਂਜੀ, ਪੂਰੀ ਪਾਬੰਦੀ ਹੈ। ਤੇ ਹਾਂ, ਤੇ ਕੋਈ ਜਿਹੜਾ ਕੋਈ ਜੁਰਮਾਨਾ ਜਾਂ ਸਜ਼ਾ ਉਹ ਅਸੀਂ ਨਹੀਂ ਲਾ ਸਕਦੇ, ਉਹ ਤਾਂ ਯਾਨੀ ਕਿ ਸਾਡਾ ਤਾਂ ਇੱਕ ਊਂ ਬੰਦ ਕਰਨ ਦਾ ਉਹ ਹੈ, ਯਾਨੀ ਕਿ ਇਹ ਰਹਿ ਗਈਆਂ ਗੱਲਾਂ ਗੌਰਮੈਂਟ ਦੀਆਂ, ਇਸ ਇੱਕ ਸਹਿਯੋਗ ਦੇ ਸਕਦੇ
ਪੂਰਨ ਤੌਰ ਤੇ ਪਾਬੰਦੀ।
ਠੀਕ ਹੈ, ਠੀਕ ਹੈ।
ਹਾਂ।